ਜ਼ਿਲ੍ਹਾ ਫਤਿਹਗੜ ਸਾਹਿਬ ਦੀ ਸਬ-ਡਿਵੀਜ਼ਨ ਖਮਾਣੋ ਦੇ ਪਿੰਡ ਲਖਨਪੁਰ ਗਰਚਾਪਤੀ ਦੀ ಗ್ರಾಮ ਪੰਚਾਇਤ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਇੱਕ ਅਨੌਖਾ ਮਤਾ ਪਾਸ ਕੀਤਾ। ಗ್ರಾಮ ਪੰਚਾਇਤ ਵੱਲੋਂ ਜੋ ਮਤਾ ਪਾਇਆ ਗਿਆ ਹੈ ਉਸ ਦੀ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਸੰਬੰਧੀ ਗੱਲਬਾਤ ਕਰਦੇ ਹੋਏ ਪਿੰਡ ਦੇ ਸਰਪੰਚ ਬਰਿੰਦਰ ਸਿੰਘ ਅਤੇ ਪੰਚਾਇਤ ਮੈਂਬਰ ਰਾਜਵੰਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਵਿੱਚ ਪ੍ਰਵਾਸੀਆਂ ਵੱਲੋਂ ਜਿੱਥੇ ਲੁੱਟਾਂ ਖੋਹਾਂ ਕੀਤੀਆਂ ਜਾਰੀਆਂ ਹਨ ਉੱਥੇ ਹੀ ਹੋਰ ਵੀ ਗਲਤ ਕੰਮ ਕੀਤੇ ਜਾ ਰਹੇ ਹਨ। ਜਿਸ ਕਰਕੇ ਪਿੰਡ ਦੀ ਪੰਚਾਇਤ ਨੂੰ ਸਰਬਸੰਮਤੀ ਨਾਲ ਮਤਾ ਪਾ ਕੇ ਪ੍ਰਵਾਸੀਆਂ ਨੂੰ ਪਿੰਡ ਨੂੰ ਖਾਲੀ ਕਰਨ ਦਾ 7 ਦਿਨ ਦਾ ਸਮਾਂ ਦਿੱਤਾ ਗਿਆ ਪੂਰਾ ਮਾਮਲਾ ਇਹ ਹੈ ਜੀ ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ ਇਹਨਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ ਜੀ ਅਸੀਂ ਕਾਫੀ ਦਿਨ ਹੋ ਗਏ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆ ਜੀ ਤੇ ਕਿੱਥੇ ਦੇ ਹੈਗੇ ਆ ਹਾਂਜੀ ਤੇ ਇਹ ਨਾਂ ਤਾਂ ਸਾਨੂੰ ਦੱਸ ਰਹੇ ਆ ਕਿ ਕਿੱਥੋਂ ਆਏ ਨੇ ਜੀ ਤੇ ਨਾਂ ਉੱਥੇ ਦਾ ਪ੍ਰੂਫ ਹੈ ਜਿੱਥੋਂ ਆਏ ਨੇ ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ ਤੇ ਨੰਬਰ 2 ਜੀ ਇਹ ਗਲੀਆਂ ਚ ਘੁੰਮਦੇ ਨੇ ਸਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ ਕਿਉਂਕਿ ਸਾਡੇ ਇੱਥੇ ਗਰਾਊਂਡ ਹੈ ਖੇਡ ਗਰਾਊਂਡ ਹੈ ਜੀ ਪੁਲ ਦੇ ਉੱਪਰ ਉੱਥੇ ਪੁਲ ਤੇ ਸਾਡੇ ਜਵਾਕ ਖੇਡਦੇ ਨਹੀਂ ਗਰਾਊਂਡ ਚ ਤੇ ਲੇਡੀਜ਼ ਸੈਰ ਕਰਨ ਆਉਣੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ ਤੇ ਪੁਲ ਤੇ ਪੁਲ ਤੇ ਬੈਠ ਕੇ ਜੀ ਇਹ ਸਿਕਟਾ ਸੂਟਾ ਪੀਂਦੇ ਨੇ ਜੀ ਕਿੰਨੇ ਟਾਈਮ ਤੋਂ ਬੈਠੇ ਨੇ ਇੱਥੇ ਜੀ ਇਹ ਜੀ ਤਕਰੀਬਨ ਹੋ ਗਏ 2-3 ਸਾਲ ਜੀ ਕਿੰਨੇ ਕੇ ਪਰਿਵਾਰ ਪਰਵਾਰ ਤਾਂ 12 ਦਰਾਂ ਝੂਂਗੀਆਂ ਨਹੀਂ ਹੋਊਗਾ ਡੇਢ ਡੇਢ ਤੋਂ 200 ਵਿਚੇ ਬੱਚੇ ਜੀ ਵਿਚੇ ਬਜ਼ੁਰਗ ਕਿਹੜੀ ਜਗ੍ਹਾ ਤੇ ਬੈਠੇ ਨੇ ਜੀ ਕੋਈ ਸਰਕਾਰੀ ਜਗ੍ਹਾ ਤੇ ਹਾਂਜੀ ਰਜਵਾਹ ਹੈ ਜੀ ਇਹ ਤੇ ਮੇਰੀ ਮਹਿਕਮੇ ਦੀ ਜੰਗਲਾਤ ਮਹਿਕਮੇ ਦੀ ਜਗ੍ਹਾ ਜੀ ਕੰਮਕਾਰ ਕੇ ਫਿਕਰਦੇ ਨੇ ਜੀ ਕੰਮਕਾਰ ਪਤਾ ਨਹੀਂ ਯਾਲੇ ਵਾਲੇ ਪਿੰਡਾਂ 'ਚ ਕਰਦੇ ਹੋਣੇ ਸਾਡੇ ਪਿੰਡ ਦਾ ਕਰਦੇ ਨਹੀਂ ਜੀ ਅੱਛਾ ਜੰਗਲਾਤ ਮਹਿਕਮੇ ਨੂੰ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ 'ਚ ਦਿੱਤਾ ਤੁਸੀਂ ਅਸੀਂ ਥਾਣੇ ਦੇ ਕੀ ਆਏ ਹਾਂ ਜੀ ਮਾਤਾ ਹਾਂਜੀ ਤੇ ਅੱਜ ਜੰਗਲਾਤ ਮਹਿਕਮੇ ਦਾ ਦਫ਼ਤਰ ਬੰਦ ਸੀ ਸ਼ਨੀਵਾਰ ਕਰਕੇ ਜੀ ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਭਰੋਸਾ ਉਹਨਾਂ ਕੀ ਹੈ ਵੀ ਕੋਈ ਗੱਲ ਨਹੀਂ ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ ਵੀ ਪਤਾ ਹੀ ਨਹੀਂ ਕਿੱਥੇ ਆਏ ਆ ਕਿੱਥੋਂ ਨਹੀਂ ਤੇ ਉਹਨਾਂ ਨੂੰ ਅਸੀਂ ਇੱਥੋਂ ਭੇਜਾਂਗੇ ਜੀ ਤੇ ਕੀ ਮੰਗ ਕਰਦੋ ਪ੍ਰਸ਼ਾਸਨ ਤੋਂ ਮੈਸੇਜ ਇਸ ਤਰ੍ਹਾਂ ਕਨਵੇ ਹੁੰਦਾ ਕਿ ਪੰਚਾਇਤ ਨੇ ਮਤਾ ਪਤਾ ਜੀ ਪ੍ਰਵਾਸੀ ਮਜ਼ਦੂਰ ਭਜੋ ਜਾਂ ਭਜਾਓ ਤੁਹਾਡਾ ਕੀ ਰੌਲਾ ਕੀ ਹੈ ਜਿਹੜਾ ਵਜਾ ਕੀ ਹੈ ਜਿਹੜੀ ਆਪਾਂ ਕਰ ਰਹੇ ਹਾਂ ਨਹੀਂ ਨਹੀਂ ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹਨ ਜਿਹੜੇ ਮਜ਼ਦੂਰ ਜੀਰੀ ਲਾਉਣ ਆਉਣੇ ਆ ਜਾਂ ਕੰਮ ਕਰਨ ਆਉਣੇ ਆ ਸਾਨੂੰ ਕੋਈ ਪਰੇਸ਼ਾਨੀ ਜੀ ਉਹਨਾਂ ਕਿਉਂਕਿ ਅੱਗੇ ਵੀ ਆਉਂਦੇ ਨੇ ਉਹ ਮੋਟਰਾਂ ਤੇ ਬੈਠੇ ਨੇ ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੈ ਨਹੀਂ ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ ਨਾ ਦੱਸਦੇ ਨੇ ਇਹ ਬਿਲਕੁਲ ਹਾਂ ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ ਕੋਈ ਪ੍ਰੂਫ ਨਹੀਂ ਹੈ ਨਾਲ ਕੋਲ ਜੀ ਹੁਣ ਵੀ ਅਸੀਂ ਇਹਨਾਂ ਨੂੰ ਕਿਹਾ ਹੁਣ ਚਾਹੇ ਪੁੱਛ ਲਓ ਤੁਸੀਂ ਪੁੱਛ ਲਓ ਜੀ ਵੀ ਕੋਈ ਪ੍ਰੂਫ ਹੈ ਨਾਲ ਕੋਲ ਹੋਵੇ ਇੱਕ ਨਵਾਲਿਕ ਬੱਚੀ ਦੀ ਪ੍ਰੈਗਨੈਂਟ ਹੋਣ ਦੀ ਗੱਲ ਵੀ ਸਾਹਮਣੇ ਆਈ ਸੀ ਉਹ ਕੀ ਮਾਮਲਾ ਹਾਂਜੀ 15 16 ਸਾਲ ਦੀ ਬੱਚੀ ਸੀ ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨਹੀਂ 15 16 ਸਾਲ ਦੀਆਂ ਦੇ ਜਿਹੜੇ ਬਾਲ ਵਿਆਹ ਕਰਦੇ ਨੇ ਉਹਨੂੰ ਟੀਵੀ ਦੀ ਬਿਮਾਰੀ ਆਈ ਆਖਰੀ ਸਟੇਜ ਤੇ ਆ ਜੀ ਪਹਿਲਾਂ ਦਵਾਈ ਲੈਣ ਵੀ ਜਾਂਦਾ ਰਿਹਾ ਹੁਣ ਉਹਨੂੰ ਦਵਾਈ ਲੈਣ ਵੀ ਨਹੀਂ ਜਾਂਦਾ ਜੇ ਕੱਲ ਨੂੰ ਇੱਥੇ ਪਿੰਡ 'ਚ ਬਿਮਾਰੀ ਫੈਲ ਗਈ ਕੌਣ ਜ਼ਿੰਮੇਵਾਰ ਹੈ ਜੀ ਕੀ ਮੰਗ ਕੀ ਮੰਗ ਕੀ ਕਰਦੇ ਸੀ ਮੰਗਦਾ ਸੀ ਇਹ ਕਰਦੇ ਇਹਨਾਂ ਦਾ ਇੱਥੋਂ ਸਮਾਨ ਚੁਕਾਓ ਜੀ ਅੱਛਾ ਹਾਂਜੀ ਕਵਾੜੀਆਂ ਵੀ ਹੋਈਆਂ ਸਾਡੇ ਪਿੰਡੋਂ ਇੱਕ ਮੋਟਰਸਾਈਕਲ ਚੱਕਿਆ ਗਿਆ ਜੀ ਇੱਕ ਕਵਾੜੀ ਉਹਦਾ ਪੈਂਸਰ ਹਾਂ ਕਵਾੜੀਆਂ ਲੁੱਟੇ ਆ ਗਿਆ ਜੀ ਬਾਕੀ ਸਾਈਕਲ ਚੱਕੇ ਆ ਗਏ ਸਾਈਕਲ ਵਾਲੇ ਤਾਂ ਆਮੇ ਨੇ ਜੀ ਪਤਾ ਨਹੀਂ ਆਪਾਂ ਨੂੰ ਲੱਗਦਾ ਵੀ ਇਹਨਾਂ ਨਾਲੇ ਦੁਰੀਆਂ ਹੋਈਆਂ ਹਾਂ ਹਾਂਜੀ ਹਾਂ ਇਹਨਾਂ ਨਾਲ ਜੁੜੀਆਂ ਹੋਈਆਂ ਪਹਿਲਾਂ ਇਹਨਾਂ ਨੇ ਨਿਊਜ਼ ਤੇ ਦੱਸਿਆ ਜੀ ਵੀ ਅੱਗੇ ਝੂਂਗੀਆਂ ਨੇ ਉਹ ਚੋਰੀ ਕਰਦੇ ਆ ਉਹ ਕਹਿੰਦੇ ਨੇ ਇਹ ਚੋਰੀ ਕਰਦੇ ਆ ਹਾਂਜੀ ਹਾਂਕਾਤੇ ਤੁਸੀਂ ਅਲਟੀਮੇਟ ਦਿੱਤਾ ਜੀ ਹਾਂਜੀ ਜੇ ਉਸ ਤਰ੍ਹਾਂ ਕੋਈ ਕਾਰਵਾਈ ਨਹੀਂ ਹੋਈ ਤਾਂ ਅੱਗੇ ਕੀ ਸਟੈਪ ਹੋਊਗਾ ਅਸੀਂ ਪ੍ਰਸ਼ਾਸਨ ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ ਜੀ ਤੇ ਕਾਰਵਾਈ ਜ਼ਰੂਰ ਹੋਊਗਾ ਇਹਨਾਂ ਤੇ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ ਉਹ ਇੱਥੋਂ ਜਾਣਗੇ ਇਹ ਦੇਖੋ ਜੀ ਦੇਖੋ ਇੱਕ ਪਤਾ ਤੁਹਾਨੂੰ ਦੱਸ ਦਿੰਦਾ ਵੀ ਯਾਨੀ ਕਿ ਵੀ ਇਹ ਗਰਾਊਂਡ ਦੇ ਨੇੜੇ ਦਿਨ ਕਪਟਾਪੋਲਾ ਹੈ ਉੱਥੇ ਜਾ ਕੇ ਗਾਂਜਾ ਪੀ ਕੇ ਜਣੇ ਸ਼ਰਾਬ ਪੀ ਕੇ ਬੈਹਂਦੇ ਨੇ ਸਾਡੇ ਪਿੰਡ ਦੀਆਂ ਜੋ ਲੇਡੀਜ਼ ਧਮਣ ਵਗੈਰਾ ਆਉਂਦੀਆਂ ਸੀਗੀਆਂ ਉਹ ਹਟ ਗਈਆਂ ਆਉਣ ਤੇ ਦੂਜਾ ਗਰਾਊਂਡ ਦੇ ਵਿੱਚ ਗੰਦ ਤੀਜਾ ਲੋਟਾਂ ਖੁਆ ਵਧੀਆਂ ਹੋਈਆਂ ਨੇ ਚੌਥੀ ਗੱਲ ਜਿਹੜੀ ਮੇਨ ਹੈ ਵੀ ਇਹਨਾਂ ਦਾ ਕੋਈ ਪ੍ਰੂਫ ਕੋਈ شناخت ਨਹੀਂ ਹੈਗੀ ਵੀ ਇਹ ਕਿੱਥੋਂ ਆਏ ਨੇ ਪਿੱਛੇ ਕਿੱਥੋਂ ਆਏ ਨੇ ਕਿਉਂਕਿ ਇੱਥੇ ਦਾ ਕੋਈ ਅਧਾਰ ਕਾਰ ਨਹੀਂ ਪਿਛਲਾ ਵੀ ਅਧਾਰਕਾਰ ਨਹੀਂ ਕੋਈ ਹੈਗਾ ਜੀ ਇਹ ਜਿਹੜਾ ਤੁਸੀਂ ਵੀਰੇ ਚੁੱਕਿਆ ਕਿਦਾਂ ਜਹਨ ਚ ਆਇਆ ਤੇ ਕਾਫੀ ਸਮੇਂ ਪਹਿਲਾਂ ਵੀ 75 ਰਈਆਂ ਨੇ ਉਹ ਕਿਉਂ ਨਹੀਂ ਕੰਮ ਹੋ ਉਸ ਐਕਚੁਅਲੀ ਸਾਡੇ 12 ਸਾਲ ਬਾਅਦ ਪੰਚਾਇਤ ਦੀ ਚੋਣ ਹੋਈ ਹੈ ਜੀ ਦੂਸਰੀ ਗੱਲ ਸਾਡੇ ਕੋਲੇ ਨੋਟਸ ਵਿੱਚ ਆਈ ਸੀ ਗੱਲ ਹੈਲਪ ਸੈਂਟਰ ਤੋਂ ਸਾਡੇ ਮੈਡਮ ਸੁਨੀਤਾ ਜੀ ਨੇ ਉਹਨਾਂ ਦੀ ਕਾਲ ਆਈ ਕਿ ਇਹ ਨਾ ਤਾਂ ਇਹ ਕੋਈ ਟੀਕੇ ਵਗੈਰਾ ਲਾਉਣ ਵਾਸਤੇ ਇਹਨਾਂ ਨੂੰ ਕਹਿ ਨਹੀਂ ਜਾਂਦੇ ਆ ਤੇ ਨਾ ਕੋਈ ਹੋਰ ਹੈ ਨਾ ਕੋਈ ਪ੍ਰੂਫ ਜੈਕ ਪ੍ਰੂਫ ਇਹਨਾਂ ਦੀ ਕੋਈ ਲੇਡੀਜ਼ ਪ੍ਰੈਗਨੈਂਸੀ 15 ਸਾਲ ਦੀ ਤੇ ਉਹਨਾਂ ਨੇ ਆਧਾਰ ਕਾਰਡ ਮੰਗਿਆ ਤੇ ਸਾਨੂੰ ਕਿਹਾ ਵੀ ਉਹ ਇਦਾਂ ਵੀ ਉਹ ਲੇਡੀਜ਼ ਬੱਚੀ ਆ ਉਹਦੀ ਉਮਰ ਹੈ ਵੀ ਆਪਾਂ ਨੂੰ ਕੱਲੂ ਦਿੱਕ ਸਾਨੂੰ ਕਰੀਬ ਤੁਹਾਨੂੰ ਸਾਡੀ ਕੁੜੀ ਦੀ ਉਮਰ ਵੱਧ ਹੈ ਤੁਹਾਨੂੰ ਆਧਾਰ ਕਾਰਡ ਦਿਖਾ ਦਿੰਨੇ ਅਸੀਂ ਘੱਟ ਦਿਖਾ ਦੋ ਸ਼ਾਮ ਨੂੰ ਸਾਨੂੰ ਆਧਾਰ ਕਾਰਡ ਦਿਖਾ ਤਾ 19 ਸਾਲ ਦੀ ਕਿ ਇਦਾਂ ਸ਼ੱਕ ਹੈ ਕਿ ਇਹ ਕੇ ਇੰਡੀਅਨ ਵੀ ਨਾ ਹੋਣ ਇਹਨਾਂ ਚ ਕੋਈ ਹਾਂਜੀ ਉਹੀ ਤਾਂ ਗੱਲ ਹੈ ਜਦੋਂ ਪਿਛਲਾ ਆਧਾਰ ਕਾਰਡ ਵੀ ਨਹੀਂ ਹੈ ਗੋਰੇ ਦਾ ਵੀ ਨਹੀਂ ਹੈਗਾ ਹੋ ਸਕਦਾ ਬਾਹਰੋਂ ਹੋਣ ਉਹ ਤਾਂ ਦਾ ਇੰਡੀਆ ਦੀ ਸਟੇਟ ਦੇ ਕਿਸੇ ਦੇ ਨਾਮ ਹੋਣੇ ਹੁਣ ਕਿਸ ਲੈਵਲ ਦੀ ਜਾਂਚ ਮੰਗ ਕਰੀਏ ਅਸੀਂ ਦੇਖੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਵੀ ਪਈ ਇਹਨਾਂ ਦੀ ਪੜਤਾਲ ਕਰਕੇ ਕਿਉਂਕਿ ਦੇਖੋ ਇੱਕ ਤਾਂ ਨਜਾਇਜ਼ ਬੈਠੇ ਨੇ ਸਰਕਾਰੀ ਜਗ੍ਹਾ ਚ ਜਿਹੜੀ ਮਹਿਕਮੇ ਦੀ ਜਗ੍ਹਾ ਸੀ ਉਹਨਾਂ ਨੂੰ ਮਿਲਾਂਗੇ ਵੀ ਭਾਈ ਤੁਹਾਡੀ ਜਗ੍ਹਾ ਨੂੰ ਮੇਲੀ ਕਰੋ ਰਾਜਵੰਦ ਜੀ ਤੁਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ ਜ਼ਿੰਮੇਵਾਰ ਵਿਅਕਤੀ ਹਾਂ ਜੇਕਰ ਇਹ ਪ੍ਰਵਾਸੀ ਚਲੇ ਜਾਂਦੇ ਨੇ ਹੋਰ ਨਾ ਪ੍ਰਵਾਸੀਆਂ ਤੇ ਅਸਰ ਪਾਉ ਤੇ ਲੋਕਾਂ ਨੂੰ ਜਿਹੜੇ ਕਿਸਾਨ ਨੇ ਉਹਨਾਂ ਦੇ ਕੰਮ ਤੇ ਵੀ ਅਸਰ ਪਾਉ ਜਿਵੇਂ ਜੀ ਹਾਂਜੀ ਕੰਮ ਤੇ ਦੇਖੋ ਕੋਈ ਅਸਰ ਨਹੀਂ ਕਿਉਂਕਿ ਜਿਨ੍ਹਾਂ ਨੇ ਕੰਮ ਤੇ ਕਰਨਾ ਉਹ ਕਿਸਾਨਾਂ ਨਾਲ ਆਲਰੇਡੀ ਜੁੜੇ ਹੋਏ ਨੇ ਅੱਛਾ ਉਹ ਤਾਂ ਆਲਰੇਡੀ ਆ ਰਹੇ ਨੇ ਕੀਤੀ ਕਰਦੇ ਨੇ ਉਹ ਇਹਨਾਂ ਇੱਕ ਜਾ ਝੋਨਾ ਵਗੈਰਾ ਗੰਨੇ ਵਗੈਰਾ ਉਦੋਂ ਆਉਂਦੇ ਨੇ ਸੀਜ਼ਨ ਸੀਜ਼ਨ ਜਾ ਕੇ ਆਪਣਾ ਕੰਮ ਕਰਕੇ ਵਾਪਸ ਮੁੜ ਜਾਂਦੇ ਨੇ ਤੇ ਉਹਨਾਂ ਦੇ ਪ੍ਰੂਫ ਬਟਾਇਰਾ ਤੌਰ ਤੇ ਕਿਸਾਨਾਂ ਕੋਲ ਹੈਗੇ ਨੇ ਜੀ ਹੈਗੇ ਨੇ ਇੱਕ ਤਾਂ ਸਾਨੂੰ ਆਏ ਜੀ ਦੇਖੋ ਸਾਡਾ ਸ਼ਾਮ ਨੂੰ 5 ਵਜੇ ਦਾ ਟਾਈਮ ਹੋ ਜਾਂਦਾ ਜਦੋਂ ਅਸੀਂ ਗਰਾਉਂਡ 'ਚ ਵਰਦੇ ਆ ਸਾਨੂੰ ਆਉਂਦੀ ਸਾਰੇ ਟਾਇਲਟ ਪਈ ਹੁੰਦੀ ਆ ਅਸੀਂ ਹੁਣ ਦੱਸੋ ਪਹਿਲਾਂ ਉੱਥੇ ਖੇਲੀਏ ਕਿ ਟਾਇਲਟ ਚੱਕੀਏ ਤੇ ਕੋਈ ਵੀ ਅਸੀਂ ਵਹੀਕਲ ਖੜਾਉਨੇ ਆ ਸਾਈਕਲ ਐ ਮੋਟਰਸਾਈਕਲ ਉਹਨਾਂ ਦੀ ਹਵਾ ਕੱਢ ਕੇ ਭੱਜ ਜਾਂਦੇ ਨੇ ਤੇ ਪਿੰਡੋਂ ਜਿਹੜੇ ਨੌਜਵਾਨ ਨੇ ਜਿਹੜੇ ਛੋਟੇ ਉਹ ਵੀ ਦੇਖ ਲਾਉਣ ਤੇ हट ਗਏ ਉਹ ਕਹਿੰਦੇ ਵੀ ਅਸੀਂ ਭੇਜਣੇ ਨਹੀਂ ਹੈਗੇ ਵੀ ਉੱਥੇ ਨਸ਼ਾ ਵੀ ਇੱਦਾਂ ਭਈਏ ਫਿਰਦੇ ਨੇ ਵੀ ਸਾਡੇ ਬੱਚਿਆਂ ਨੂੰ ਖੋੜਦੇ ਨੇ ਤੇ ਸਖੋ ਸਾਡੇ ਵੀ ਘਰ ਦੇ ਰੋਗਦੇ ਨੇ ਵੀ ਤੁਸੀਂ ਜਾਣਾ ਨਹੀਂ ਹੈਗਾ ਹੁਣ ਦੱਸੋ ਇਹਨਾਂ ਦਾ ਕੀ ਹੱਲ ਕੀਤਾ ਜਾਵੇ ਜਿਹੜਾ ਪੰਚਾਇਤ ਨੇ ਹੁਣ ਫੈਸਲਾ ਲਿਆ ਵੀ ਇਹਨਾਂ ਨੂੰ ਹੋਰੋਂ ਭੇਜਣਾ ਵਾ ਜਿਹਨਾਂ ਸਹਿਮਤ ਹੈ ਜੀ ਕਿੱਦਾਂ ਲੱਗਦਾ ਫੈਸਲਾ ਉਹ ਸਹੀ ਹੈ ਜੀ ਪੂਰੇ ਅਗਰੀਆ ਅਸੀਂ ਇਦਾਂ ਹੋਣਾ ਚਾਹੀਦਾ ਤਾਂ ਅਸੀਂ ਆਪਾਂ ਪਿੰਡ ਹੁਣ ਦੇਖ ਲਓ ਤਾਂ ਹੀ ਆਉਣ ਲੱਗਣਗੇ ਹੁਣ ਇੰਨਾ ਲੱਖ ਰੁਪਿਆ ਵੀ ਲੱਗਿਆ ਨਾ ਗਰਾਊਂਡ ਤੇ ਤਾਂ ਉਹਦਾ ਮੁੱਲ ਵੀ ਮੋੜਨਾ ਚਾਹੀਦਾ ਆਪਾਂ ਨੂੰ ਤੇ ਗਰਾਊਂਡ ਦੇ ਵਿੱਚ ਤੇ ਆਉਂਦੀ ਸਾਰੇ ਵਿਚ ਇਹਨਾਂ ਨੇ ਹਨਾ ਚਲੋ ਅਸੀਂ ਚਲੇ ਜਾਣਾ ਬਾਲਾਂ ਚਲੋ ਉੱਥੇ ਖੇਲੀ ਜਾਣਗੇ ਅਸੀਂ ਕੋਈ ਤਰਾਜ ਨਹੀਂ ਖੇਲੋ ਤੁਸੀਂ ਜਦੋਂ ਅਸੀਂ ਅਗਲੇ ਦਿਨ ਆਉਣਾ ਸਾਨੂੰ ਕੋਈ ਬਾਲ ਨਹੀਂ ਮਿਲਨੀ ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ ਚਾਬੀਆਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਕਿੱਥੇ ਪਈਆਂ ਨੇ ਚਾਬੀਆਂ ਲੈ ਗਏ ਇਹ ਤੇ ਦੇਖ ਲਓ ਕੁਝ ਨਹੀਂ ਕੋਈ ਚੀਜ਼ ਨਹੀਂ ਰਹਿਣ ਦੰਦੇ ਅਸੀਂ ਦਰਜਣ ਬੋਲਾਂ ਦੀ ਹੁਣ ਤੱਕ ਮਗਾ ਚੁੱਕੇ ਹੋਵਾਂਗੇ ਕੋਈ ਬਾਲ ਨਹੀਂ ਛੱਡੀ ਜਾਂਦੀ